ਆਜੋ, ਆਜੋ ਭੈਣ ਜੀ, ਆਜੋ। ਲਾ ਦੇਵਾਂ ਕੜੀ ਪੱਤਾ? ਲੈ ਲਓ।
ਨਹੀਂ, ਪਿੱਛੋਂ ਲੈਣੇ ਆ। ਤੁਸੀਂ ਪਹਿਲਾਂ ਮੈਂ ਗੱਲ ਕਰਨੀ ਸੀ ਤੁਹਾਡੇ ਨਾਲ।
ਆਜੋ, ਆਜੋ। ਚੰਗਾ ਸਗੋਂ ਤੁਸੀਂ ਹੁਣ ਜਦੋਂ ਅਗਲੀ ਵਾਰੀ ਆਓਗੇ ਨਾ, ਉਦੋਂ ਮੈਂ ਸੁਕਾ ਕੇ ਤੁਹਾਨੂੰ ਦੇ ਦੇਣਾ ਕੜੀ ਪੱਤਾ।
ਹਾਂ।
ਮੈਂ ਤਾਂ ਭੈਣ ਜੀ ਕੋਈ ਵੀ ਸਬਜ਼ੀ ਹੈ ਨਾ, ਕੜੀ ਪੱਤੇ ਤੋਂ ਬਗੈਰ ਕਦੀ ਮੈਂ ਬਣਾਈ ਨਹੀਂ।
ਮੈਂ ਖਾ ਕੇ ਗਈ ਇੱਕ ਦੋ ਵਾਰੀ ਤੁਹਾਡੀ ਸਬਜ਼ੀ, ਬਹੁਤ ਸਵਾਦ ਹੁੰਦੀ ਹੈ।
ਮੈਂ ਭੈਣ ਜੀ ਕੜੀ ਪੱਤਾ ਹੀ ਜ਼ਿਆਦਾ ਪਾਉਂਦੀ ਜੇ, ਹੋਰ ਦੂਸਰੀ ਚੀਜ਼ ਤੇ ਮੈਂ ਪਾਉਂਦੀ ਨਹੀਂ ਹੈਗੀ।
ਪਰ ਬਹੁਤ ਟੇਸਟ ਹੀ ਅਲੱਗ ਹੁੰਦਾ ਇਹ ਸਬਜ਼ੀ ਤੁਹਾਡੀ ਦਾ।
ਭੈਣ ਜੀ, ਬੜਾ ਵਧੀਆ ਟੇਸਟ ਜੇ।
ਬਹੁਤ ਵਧੀਆ, ਬਹੁਤ।
ਹੋਰ ਸੁਣਾਓ?
ਬਾਕੀ ਖਿਚੜੀ ਤੁਸੀਂ ਬਣਾਉਂਦੇ ਹੋ, ਕਮਾਲ ਦੀ ਬਣਾਉਂਦੇ ਹੋ। ਭੈਣ ਜੀ, ਮੈਂ ਘਰ ਬਹਿ ਕੇ ਵੀ ਸੋਚਦੀ ਰਹਿੰਦੀ ਕਿ ਇਹਨਾਂ ਦੀ ਖਿਚੜੀ 'ਚ ਕੀ ਹੈਗੇ ਗੁਣ, ਪਤਾ ਨਹੀਂ ਕੀ ਕੁਛ ਕਰਦੇ ਰਹਿੰਦੇ ਆ। ਤੇ ਬੜੇ ਦਿਨ ਹੋ ਗਏ ਖਿਚੜੀ ਨਹੀਂ ਇਹਨਾਂ ਨੇ ਖਵਾਈ। ਮੈਂ ਯਾਦ ਕਰਦੀ ਵੀ ਸੀ, ਮੈਂ ਖਿਚੜੀ ਕਹਿਣਾ
ਭੈਣ ਜੀ, ਤੁਸੀਂ ਤਾਂ, ਮੈਂ ਤਾਂ ਤੁਹਾਨੂੰ ਸੱਦਦੀ ਆ ਕਿ ਤੁਸੀਂ ਆਓ, ਤੁਸੀਂ ਆਪ ਨਹੀਂ ਆਂਦੇ। ਤੁਸੀਂ ਕਹਿੰਦੇ ਜੇ ਰੋਜ਼ ਚੰਗਾ ਨਹੀਂ ਲੱਗਦਾ।
ਨਹੀਂ, ਰੋਜ਼ ਰੋਜ਼ ਨਹੀਂ ਚੰਗਾ ਲੱਗਦਾ।
ਚਲੋ, ਰਹਿ ਗਏ ਕਿੰਨੇ ਕੁ ਦਿਨ ਬੱਚਿਆਂ ਦੇ ਵਿਆਹ ਨੂੰ।
ਨਾ ਗੱਲ। ਕੋਈ ਨਹੀਂ, ਕੋਈ।
ਜਦੋਂ ਵਿਆਹ ਹੋ ਜਾਣਾ ਤੇ ਫੇਰ ਵੇਖਲੋ ਕਿਰਨ ਤੁਹਾਡੇ ਘਰੇ ਚਲੇ ਜਾਣੀ ਆ।
ਮੈਂ ਕਿਰਨ ਨੂੰ ਕਿਹਾ ਕਰਨਾ ਨਾ, ਮੰਮੀ ਵੱਲ ਜਾਏਂਗੀ, ਖਿਚੜੀ ਬਣਵਾ ਕੇ ਮੇਰੇ ਲਈ ਲੈ ਕੇ ਆਈਂ।
ਭੈਣ ਜੀ, ਕਿਰਨ ਨੇ ਉੱਥੇ ਹੀ ਤੜਕਾ ਲਾ ਦਿਆ ਕਰਨਾ ਹੈ ਖਿਚੜੀ ਨੂੰ।
ਬਹੁਤ ਵਧੀਆ, ਬੜਾ ਸਵਾਦ। ਮੈਂ ਕਹਿੰਦੀ ਯਾਦਗਾਰੀ ਚੀਜ਼ ਏ। ਉਹ ਮੂੰਹ ਜਿੱਥੇ ਘੁਲਦੀ ਹੈ ਨਾ ਤੁਹਾਡੀ ਖਿਚੜੀ, ਤੇ ਵਿੱਚ ਦੇਸੀ ਘਿਓ ਪਾਇਆ ਹੁੰਦਾ।
ਹਾਂਜੀ।
ਮਜ਼ਾ ਆ ਜਾਂਦਾ ਜੇ ਇੱਕ
ਭੈਣ ਜੀ, ਇਹ ਕਿਹੜੀ ਗੱਲ ਆ? ਆਪਾਂ ਹੁਣੇ ਫੇਰ ਬਣਾ ਲੈਣੇ ਖਿਚੜੀ।
ਗਲੇ ਗੁਲੇ ਠੀਕ।
ਅੱਧੀ ਸੀਟੀ ਵੱਜਣੀ ਤੇ ਖਿਚੜੀ ਬਣ ਜਾਣੀ ਭੈਣ ਜੀ।
ਹਾਂ, ਬਹੁਤ ਵੈਸੇ ਮੈਂ ਘਰ ਜਾ ਕੇ ਸੋਚਦੀ ਹੋ ਰਹਿੰਦੀ ਹਾਂ ਕਿ ਨਹੀਂ, ਪਤਾ ਨਹੀਂ ਖਿਚੜੀ ਕੀ ਹੈਗਾ, ਮੈਂ ਬਣਾਨੀ ਉਹੋ ਜਿਹੀ ਨਹੀਂ ਬਣਦੀ, ਇਹਨਾਂ ਦੀ ਖਿਚੜੀ 'ਚ ਕੀ ਕੁਛ ਹੈਗਾ ਵਾ। ਅੱਛਾ, ਹੋਰ ਸੁਣਾਓ, ਤਿਆਰੀ ਹੋ ਗਈ ਵਿਆਹ ਸ਼ਗਨ ਦੀ?
ਬਸ ਭੈਣ ਜੀ, ਰਹਿ ਗਏ ਹੁਣ 10 ਦਿਨ।
ਹਾਂ।
ਹੈਂ, ਤਿਆਰੀ ਤਿਆਰੀ ਹੈ ਭੈਣ ਜੀ। ਵੇਖ ਲਓ, ਜਦੋਂ ਦਿਨ ਮਿੱਥੇ ਸੀ ਨਾ, ਤੇ ਕਹੀਦਾ ਸੀ
ਬੜਾ ਟਾਈਮ ਆ ਜੀ, ਅਰੇ ਬੜਾ ਪਤਾ ਹੀ ਨਹੀਂ ਲੱਗਾ, ਦਿਨ ਝੱਟ ਆ ਗਿਆ।
ਹੁਣ ਵੇਖ ਲਓ, ਪਤਾ ਹੀ ਨਹੀਂ ਲੱਗਾ ਭੈਣ ਜੀ।
ਵੇਖ ਲਓ, ਵਾਹਿਗੁਰੂ ਕਰਮਾਂ ਦਿਨ ਆ। ਮੇਰੇ ਤੇ ਮਨ ਕਿਰਨ ਕਦੋਂ ਮੇਰੇ ਘਰ ਆ ਗਈ, ਮੈਨੂੰ ਤਾਂ ਕਾਹਲੀਆਂ ਪੈਂਦੀਆਂ ਜੀ ਹੁਣ ਕਿ ਫਟਾਫਟ ਆਵੇ ਮੇਰੇ ਘਰ।
ਭੈਣ ਜੀ, ਮੈਂ ਤਾਂ ਬੜੀ ਭਾਗਾਂ ਵਾਲੀ ਆ।
ਮੈਂ ਤੁਹਾਡੇ ਵੱਲ ਵੇਖ ਕੇ
ਤੁਹਾਡੇ ਵਰਗੇ ਕੁੜਮ ਮੈਨੂੰ ਮਿਲੇ ਆ।
ਤੁਹਾਡੇ ਵੱਲ ਵੇਖ ਕੇ ਜਾਂਦੀ ਤੇ ਮੈਨੂੰ ਜੈਲਸੀ ਹੁੰਦੀ ਹੈ ਕਿ ਮੇਰੇ ਨਾਲ ਆ ਕੇ ਕਦੋਂ ਬੈਠ ਕੇ ਚਾਹ ਪੀਏਗੀ, ਰੋਟੀ ਖਾਏਗੀ, ਮੇਰੇ ਨਾਲ ਬੈਠੇ ਹੁਣ ਆ ਕੇ।
ਠੀਕ ਹੈ, ਠੀਕ ਹੈ ਭੈਣ ਜੀ।
ਹਾਂ, ਹੋਰ ਸੁਣਾਓ। ਅੱਛਾ, ਕੀ ਕੋਈ ਤਿਆਰੀ ਕੀਤੀ ਹੈ ਚੀਜ਼ਾਂ ਚੂਜ਼ਾਂ ਦੇਣ ਦੀ? ਵੱਡੀਆਂ ਚੀਜ਼ਾਂ ਹੁੰਦੇ ਨਾ, ਨੋਗੇ ਨੂਗੇ ਕੁਛ ਵੀ। ਮੈਂ ਕਿਹਾ ਕੋਈ ਇੱਕ ਵਾਰੀ ਪੁੱਛ ਹੀ ਆਵਾਂ ਜਰਾ ਜਾ ਕੇ ਵੀ ਕਮੀ ਨਾ ਰਹਿ ਜੇ, ਚਾਰ ਰਿਸ਼ਤੇਦਾਰ, ਇੱਜ਼ਤ ਜਰਾ ਬਣੀ ਰਹਿੰਦੀ ਹੈ।
ਮਤਲਬ ਤਿਆਰੀ ਤੋਂ ਕੀ?
ਮਤਲਬ ਜਿਵੇਂ ਅੱਜ ਕੱਲ੍ਹ TV, fridge, washing machine, LED ਵਗੈਰਾ ਦਿੰਦੇ ਆ। ਮੈਂ ਕਿਹਾ ਪੁੱਛਾਂ ਭੈਣ ਜੀ, ਕਿੰਨੀਆਂ ਕੁ ਵੱਡੀਆਂ ਚੀਜ਼ਾਂ ਦੇ ਰਹੇ ਹੋ?
ਸਗਨ ਤੇ?
ਹਾਂ, ਸਗਨ ਤੇ। ਦੋ ਚਾਰ ਲੋਕੀ ਪਹਿਲਾਂ ਦੇ ਦਿੰਦੇ ਸਗਨ ਨੂੰ, ਕੁਛ ਵਿਆਹ 'ਚ ਦੇ ਦਿੰਦੇ ਆ। ਮੈਂ ਕਿਹਾ ਨੋਗੇ ਨੂਗੇ ਵੀ ਪੁੱਛ ਲਾਂ ਕਿੰਨੇ ਕੁ ਦੇਣਗੇ।
ਭੈਣ ਜੀ, ਤੁਸੀਂ ਵੀ ਇਹ ਗੱਲ ਸੋਚਦੇ ਜੇ?
ਨਹੀਂ, ਥੋੜਾ ਉਹ ਸਮਾਜ ਕਰਕੇ ਕਰਨਾ ਪੈਂਦਾ, ਐਡੀ ਕਿਹੜੀ ਗੱਲ ਹੁੰਦੀ ਵੀ ਚਲੋ ਸਮਾਜ 'ਚ ਇੱਜ਼ਤ ਬਣੀ ਰਵੇ, ਹੋਰ ਇਹੋ ਜਿਹੀ ਤਾਂ ਕੋਈ ਗੱਲ ਨਹੀਂ।
ਅੱਜ ਕੱਲ੍ਹ ਦੇ ਸਮੇਂ 'ਚ।
ਬਾਕੀ ਦੇ ਆਪਣੇ ਘਰ ਸਾਰਾ ਕੁਝ ਹੈਗਾ, ਕਿਸੇ ਚੀਜ਼ ਦੀ ਕਮੀ ਥੋੜੀ ਹੈ। ਤੇ ਟੌਰ ਬਣ ਜਾਂਦੀ ਰਿਸ਼ਤੇਦਾਰਾਂ ਦੇ ਵਿੱਚ।
ਟੌਰ ਬਣ ਜਾਂਦੀ ਹੈ?
ਹਾਂ, ਤੇ
ਟੌਰ ਭੈਣ ਜੀ ਆਹ ਚੀਜ਼ਾਂ ਨਾਲ ਹੀ ਬਣਦੀ ਹੈ ਕਿ ਸਗਨ ਦੇ ਵਿੱਚ ਫਰਿੱਜ, ਟੀਵੀ, ਏਸੀ, ਅਡਰਮ ਪਡਰਮ ਚੀਜ਼ਾਂ ਦੇ ਦਿੱਤੀਆਂ?
ਲੋਕੀ ਕਹਿੰਦੇ, "ਲੈ ਜੀ, ਫਲਾਣੇ ਦਾ ਇਹ ਕੁਛ ਹੈ, ਇਹ ਕੁਛ ਹੈ।" ਉਹ ਬੱਚੇ ਆਪਣੇ ਆਪ ਨੂੰ ਸਮਝਦੇ ਅਸੀਂ ਬਹੁਤ ਵਧੀਆ ਹੋ ਗਏ ਆਂ, ਬੜੇ ਹਿਸਾਬ 'ਚ ਅਸੀਂ ਵਿਆਹੇ ਗਏ ਆਂ, ਜਾਂ ਬੜੇ ਉੱਚੇ ਘਰ 'ਚ ਗਏ ਆਂ। ਤੇ ਮੈਂ ਕਿਹਾ, ਚੱਲ ਆਪ ਹੀ ਪੁੱਛ ਲੈਂਦੇ ਆਂ ਭੈਣ ਜੀ ਨੂੰ, ਸਾਡੀ ਕਿਹੜੀ ਲੁਕਾਈ ਗੱਲ ਹੈ ਕੋਈ, ਲੁੱਕ ਕੇ ਥੋੜ੍ਹੀ ਅਸੀਂ ਕਰਨੀ ਕੋਈ ਗੱਲ। ਸਾਡਾ ਤੇ ਖੁੱਲ੍ਹਾ ਸੁਭਾਅ ਹੈ ਆਪਸ ਦੇ ਵਿੱਚ।
ਉਹ ਤੇ ਧੰਨਵਾਦ ਤੁਹਾਡਾ। ਹਾਂ। ਭੈਣ ਜੀ, ਤੁਸੀਂ ਸਮਝਦੇ ਜੇ ਇਹ ਚੀਜ਼ਾਂ ਦੇਣ ਦੇ ਨਾਲ ਟੌਰ ਜ਼ਿਆਦਾ ਬਣਦਾ?
ਉਹ ਟੌਰ ਨਹੀਂ, ਮੈਂ ਤੇ ਆਪਣੇ ਆਪ, ਅਸੀਂ ਆਪਸ ਵਿੱਚ ਹੀ ਆਂ, ਸਾਡਾ ਕਿਹੜਾ ਓਪਰਾ ਵਾ, ਕੋਈ ਲੁਕਾਵਾ ਸਾਡੇ 'ਚ ਹੈਗਾ ਵਾ? ਤੇ ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਭੈਣ ਜੀ ਨੂੰ ਖੁਦ ਹੀ ਪੁੱਛ ਲਾਂਗੀ, ਐਡੀ ਕਿਹੜੀ ਗੱਲ ਹੈਗੀ ਹੈ। ਵਿਚੋਲਿਆਂ ਵਿਚੋਲਿਆਂ ਨੂੰ ਪਾਉਣ ਦੀ ਕੀ ਲੋੜ ਹੈ ਇਹਨਾਂ ਗੱਲਾਂ 'ਚ?
ਚੰਗਾ ਆ ਭੈਣ ਜੀ।
ਉਹ ਪਹਿਲਾਂ ਮੇਰੀ ਗੱਲ ਤੇ ਸੁਣ ਲਓ, ਮੇਰੀ ਗੱਲ ਸੁਣੋ, ਮੇਰੀ ਕੁੜੀ ਨੇ ਆਪਣੇ ਘਰੋਂ ਆਣਾ ਨੇਹਾ ਨੇ, ਤੇ ਤੁਸੀਂ ਉਹਨੂੰ ਟੌਪਸ ਤੇ ਪਾ ਹੀ ਦੇਣਾ, ਤੇ ਉਹਦੀ ਸੱਸ ਨੇ ਵੀ ਨਾਲ ਆਣਾ, ਮੈਂ ਕਹਿੰਦੀ ਉਹਨੂੰ ਵੀ ਮਾੜੇ ਮੋਟੇ ਪਾ ਦੇਣਾ ਟੌਪ। ਥੋੜ੍ਹੀ ਇੱਜ਼ਤ ਹੋ ਜਾਂਦੀ ਕੁੜਮਾਂ 'ਚ ਵੀ ਇਹਨਾਂ ਨੇ ਚੰਗੇ ਕੁੜਮ ਲੱਭੇ। ਸਾਨੂੰ ਤੇ ਪਤਾ ਤੁਸੀਂ ਕਿੰਨੇ ਕੁ ਚੰਗੇ ਹੋ, ਸਾਨੂੰ ਤੇ ਪਤਾ ਹੀ ਹੈ। ਵੈਸੇ ਵੀ ਨਾ ਆਪਣੇ ਘਰ ਜਿੰਨਾ ਮਰਜ਼ੀ ਹੋਵੇ, ਬੱਚਿਆਂ ਨੂੰ ਤਸੱਲੀ ਨਹੀਂ ਹੁੰਦੀ। ਬੱਚਾ ਹੁੰਦਾ ਉੱਥੋਂ ਲੈ ਕੇ ਜ਼ਿਆਦਾ ਖੁਸ਼ੀ ਹੁੰਦੀ ਹੈ। ਅਸੀਂ ਆਪਣੇ ਸਹੁਰਿਆਂ ਕੋਲ ਲੈਣਾ, ਸਾਨੂੰ ਜ਼ਿਆਦਾ ਖੁਸ਼ੀ ਹੁੰਦੀ। ਦੱਸੋ, ਤੁਸੀਂ ਵੇਖ ਆਏ ਸਾਡਾ ਘਰ, ਸਾਰਾ ਕੁਛ ਹੈਗਾ ਨਾ, AC, fridge, washing machine, LED, ਸਭ ਕੁਝ ਹੈਗਾ। ਤਦ ਵੀ ਬੱਚਿਆਂ ਨੂੰ ਖੁਸ਼ੀ ਪਤਾ ਨਹੀਂ ਇਸ ਤਰ੍ਹਾਂ ਕਿਉਂ ਮਿਲਦੀ ਵੀ ਮੈਨੂੰ ਸਹੁਰਿਓਂ ਮਿਲਣਾ ਚਾਹੀਦਾ। ਮੈਂ ਤੇ ਇਹਨਾਂ ਗੱਲਾਂ ਕਰਨੀ, ਹੁਣ ਮੈਨੂੰ ਨਹੀਂ ਕਿਸੇ ਚੀਜ਼ ਤੋਂ ਵਰਤਣੀਆਂ ਤੇ ਕਿਰਨ ਨੇ ਚੀਜ਼ਾਂ ਆ ਕੇ ਦੋ ਦੋ। ਮੈਂ ਤੇ ਕਾਕੇ ਨੂੰ ਸਮਝਾਇਆ ਵੀ, ਬੇਟਾ ਤੂੰ ਇੰਨੀਆਂ ਚੀਜ਼ਾਂ ਕੀ ਕਰਨੀਆਂ, ਦੋ ਦੋ LEDਆਂ, ਦੋ ਦੋ AC, ਇਹ ਕੀ ਕਰਨਾ, ਸਾਰਾ ਕੁਝ ਸਾਡੇ ਘਰ ਹੈਗਾ ਵਾ। ਤੇ ਐਵੇਂ ਹੀ ਬੱਚੇ, "ਨਹੀਂ ਮੰਮੀ, ਉੱਧਰੋਂ ਆਵੇ ਜ਼ਿਆਦਾ ਵਧੀਆ ਲੱਗਦਾ।" ਮੈਂ ਠੀਕ ਹੈ, ਮੈਂ ਕਿਹਾ ਚੱਲ ਮੈਂ ਉਹਨਾਂ ਨਾਲ ਗੱਲ ਕਰਾਂ। ਵਰਤਣੀਆਂ ਤੇ ਕਿਰਨ ਨਹੀਂ, ਮੈਂ ਕਿਹੜੀਆਂ ਵਰਤਣੀ, ਮੈਂ ਤੇ ਇੱਕ ਕਮਰੇ ਬੈਠੀ ਰਹਿੰਦੀ, ਮੈਂ ਤੁਹਾਡੇ ਸਾਹਮਣੇ ਵੇਖ ਹੀ ਆਏ। ਮੈਂ ਤਾਂ ਕਹਿੰਦੀ ਕਦ ਕੁੜੀ ਆਵੇ ਤੇ ਅਸੀਂ ਰਲ ਕੇ ਬਹਿ ਕੇ ਚਾਹ ਪੀਏ ਤੇ ਮੇਰੀ ਸੇਵਾ ਕਰੇ। ਮੈਨੂੰ ਤੇ ਇਹੀ ਚਾਅ ਹੈਗਾ ਜੀ, ਬਸ ਗੱਲ ਕਰੋ। ਚੀਜ਼ਾਂ ਚੂਜ਼ਾਂ ਨਾਲ ਮੈਨੂੰ ਨਹੀਂ ਮੋਹ ਹੈਗਾ, ਮੈਨੂੰ ਭਾਵੇਂ ਪਾਓ ਨਾ ਨਾ ਪਾਓ, ਮੈਂ ਕਿਹੜਾ ਕਿਸੇ ਨੂੰ ਦੱਸਣਾ ਕਿ ਮੈਨੂੰ ਦਿੱਤਾ ਹੁੰਦਾ। ਬਾਕੀ ਤੁਸੀਂ ਵੇਖ ਲਓ ਜਿਸ ਤਰ੍ਹਾਂ ਤੁਹਾਨੂੰ ਠੀਕ ਲੱਗਦਾ। ਗੱਲ ਹੋਰ ਭੈਣ ਜੀ, ਤੱਕੋ ਮੈਂ ਤੁਹਾਨੂੰ ਦੱਸਾਂ, ਨੌਗਿਆਂ ਨੂਗਿਆਂ ਵੱਲ ਨਾ ਬਹੁਤਾ ਜਾਣਾ। ਮਤਲਬ ਦੇਖੋ, ਸਗਨ 'ਚ ਕੱਪੜੇ ਸਾਰਿਆਂ ਦੇ ਲੱਗ ਜਾਣੇ ਆ, ਟੈਚੀ 'ਚ ਵੀ ਪੈ ਜਾਣੇ ਆ, ਤੇ ਬਾਕੀ 51 ਤੇ ਬਿਲਕੁਲ ਹੀ ਨੌਗੇ ਨਾ ਕਰਨਾ, ਮੈਂ ਤੁਹਾਨੂੰ ਦੱਸਾਂ। ਚੱਲ ਵੱਧ ਤੋਂ ਵੱਧ 31 ਕਰ ਦੇਣਾ, ਇੱਕ ਵਾਰੀ ਤੇ ਦੇਣਾ ਹੁੰਦਾ, ਨਾਲੇ ਕਿਹੜਾ ਵਿਆਹ 'ਚ ਮੁੜ ਕੇ ਕਿਹੜਾ ਕੋਈ ਪੁੱਛਦਾ, ਨਾ ਕੋਈ ਪੁੱਛਦਾ, ਨਾ ਕੋਈ ਲੈਂਦਾ ਤੇ ਨਾ ਕੋਈ ਦਿੰਦਾ।
ਠੀਕ ਹੈ ਭੈਣ ਜੀ। ਹਾਂ। ਗੱਲ ਤਾਂ ਤੁਸੀਂ ਬੜੀ ਵਧੀਆ ਕਹੀ ਹੈ। ਅੱਛਾ ਭੈਣ ਜੀ, ਇੱਕ ਗੱਲ ਦੱਸੋ, ਚਲੋ ਤੁਸੀਂ ਹੁਣ ਮੇਰੇ ਨਾਲ ਗੱਲਾਂ ਖੋਲ੍ਹ ਹੀ ਲਈਆਂ।
ਖੋਲ੍ਹ ਹੀ ਲਈਆਂ।
ਆਪਾਂ ਕੁੜਮਣੀਆਂ ਨਹੀਂ ਹੈਗੀਆਂ।
ਨਾ, ਆਪਾਂ ਭੈਣਾਂ ਭੈਣਾਂ ਹੈਗੀਆਂ।
ਹੁਣ ਭੈਣਾਂ ਭੈਣਾਂ ਹੈਗੀਆਂ। ਦੱਸੋ ਤੁਸੀਂ, ਜਿਹੜਾ ਆਪਾਂ ਪੈਲਸ ਕੀਤਾ, ਪੈਲਸ ਦਾ ਤੇ ਰੋਟੀ ਦਾ ਖਰਚਾ ਪਾ ਕੇ 7-8 ਲੱਖ ਰੁਪਈਆ ਤੇ ਬਣ ਹੀ ਜਾਂਦਾ ਭੈਣ ਜੀ।
ਬਣ ਜਾਂਦਾ, ਅੱਜ ਕੱਲ੍ਹ ਬਣ ਪੱਕੀ ਗੱਲ, ਬਣ ਜਾਂਦਾ, ਹਾਂ।
ਠੀਕ ਹੈ। ਕਿਉਂਕਿ ਅੱਜ ਕੱਲ੍ਹ ਜਿਹੜੇ ਮੁੰਡੇ ਵਾਲੇ ਨਾ, ਹਾਂ। ਉਹ ਪਤਾ ਕੀ ਕਹਿੰਦੇ ਭੈਣ ਜੀ? ਗੁੱਸਾ ਨਹੀਂ ਕਰਨਾ।
ਨਹੀਂ, ਨਹੀਂ।
ਆਪਾਂ ਦੋਵੇਂ ਭੈਣਾਂ ਭੈਣਾਂ ਕੁੜਮਣੀਆਂ ਨੇ।
ਭੈਣਾਂ ਭੈਣਾਂ।
ਮੁੰਡੇ ਵਾਲੇ ਕਹਿੰਦੇ ਹੁੰਦੇ ਆ ਕਿ ਸਾਡੇ ਕੋਲ ਖਾਸ ਬੰਦੇ ਤੇ ਹੋਣੇ ਨਹੀਂ, ਵੱਧ ਤੋਂ ਵੱਧ 30, 50 ਜਾਂ ਹੱਦ ਭੈਣ ਜੀ ਕਿਤੇ ਸਾਡੇ 70 ਤੋਂ 100 ਬੰਦਾ ਹੋ ਜਾਣਗੇ। ਠੀਕ ਹੈ ਭੈਣ ਜੀ?
ਹਾਂ।
ਫਿਰ ਉਹ ਗੁੱਸਾ ਨਹੀਂ ਕਰਨਾ ਮੇਰੀ ਗੱਲ ਦਾ।
ਨਹੀਂ, ਗੁੱਸਾ।
ਉਹ ਕੀ ਕਰਦੇ ਆ ਕਿ ਚੱਲ ਸਿੱਧਾ ਹੀ ਬਰਾਤ ਦਾ ਟਾਈਮ ਦੇ ਦਿੰਦੇ ਆ। ਜਿੱਥੇ ਪੈਲਸ ਹੁੰਦਾ, ਉੱਥੇ ਫਿਰ ਮੁੰਡੇ ਵਾਲਿਆਂ ਦੇ ਭੈਣ ਜੀ 500-600 ਬੰਦਾ ਹੋ ਜਾਂਦਾ। ਜਿਹਨੂੰ ਨਹੀਂ ਵੀ ਸੱਦਣਾ ਹੁੰਦਾ ਨਾ, ਉਹਨੂੰ ਵੀ ਸੱਦਦੇ। ਮੁੱਕਦੀ ਗੱਲ ਆ ਕਿ ਖਰਚਾ ਉੱਥੇ ਵੀ ਹੋ ਜਾਂਦਾ। ਉਸ ਤੋਂ ਬਾਅਦ ਨੌਗਿਆਂ ਦਾ ਖਰਚਾ, ਉਸ ਤੋਂ ਬਾਅਦ ਹਰ ਇੱਕ ਚੀਜ਼ ਦਾ ਖਰਚਾ। ਮੰਨ ਲਿਆ ਅੱਜ ਕੱਲ੍ਹ ਜਿਹੜਾ ਵਿਆਹ ਹੈ ਨਾ, ਘੱਟੋ ਘੱਟ 16 ਤੋਂ 17 ਲੱਖ ਰੁਪਈਆ, ਹੱਦ 20 ਲੱਖ ਰੁਪਈਆ ਲੱਗ ਜੂਗਾ। ਲੱਗ ਜਾਂਦਾ ਨਾ ਭੈਣ ਜੀ?
ਲੱਗ ਜਾਂਦਾ।
ਤੇ ਖਰਚਾ ਘੱਟ ਹੈ ਕਿ ਵੱਧ ਆ?
ਨਹੀਂ, ਵੱਧ ਹੀ ਹੈ ਖਰਚਾ, ਹੈ ਤੇ ਸੋਚੋ ਤੇ ਵੱਧ ਹੀ ਹੈ। ਭੈਣ ਜੀ, ਤੁਸੀਂ ਕਿਹੜੀ ਅਨੋਖੀ ਗੱਲ ਕਰਨੀ, ਧੀਆਂ ਵਾਲੇ ਸਾਰੇ ਲਾਂਦੇ ਆ, ਇੰਨਾ ਕੁ ਤੇ ਹਰ ਇੱਕ ਦਾ ਲੱਗ ਹੀ ਜਾਂਦਾ ਜੇ। ਬਾਕੀ ਲਾਣ ਵਾਲੇ ਤੇ ਤੁਹਾਨੂੰ ਪਤਾ ਕਰੋੜਾਂ ਕਰੋੜਾਂ ਲਾਂਦੇ ਜੇ।
ਬਿਲਕੁਲ ਸਹੀ ਗੱਲ ਹੈ ਭੈਣ ਜੀ, ਕਰੋੜਾਂ ਲਾਂਦੇ ਆ।
ਹਾਂ, ਤੇ ਦੇਖੋ ਗੱਡੀ ਗੁੱਡੀ ਤੇ ਐਵੇਂ ਜੇ ਗੱਡੀ ਦੇਣੀ ਹੈ ਤੇ ਤੁਹਾਡੀ ਧੀ ਨੇ ਨਹੀਂ ਲੈਣਾ, ਆਪਾਂ ਕਿਹੜੇ, ਸਾਡੇ ਕੋਲ ਤੇ ਹੈਗੀ ਹੈ ਆਲਰੇਡੀ।
ਅੱਛਾ, ਅੱਛਾ, ਤੁਹਾਡੇ ਕੋਲ ਹੈਗੀ ਆ।
ਹਾਂ।
ਤੇ ਮਤਲਬ ਮੈਂ ਆਪਣੀ ਧੀ ਨੂੰ ਗੱਡੀ ਦੇਣੀ ਆ?
ਗੱਡੀ ਦੇਣੀ ਹੈ ਤੇ ਅੱਡੀ ਕਿਤੇ ਉਹਨੇ ਮਾਰਨਾ, ਸੈਰਾਂ ਉਹਨੇ ਕਰਨੀ ਹੈ ਘਰ ਵਾਲੇ ਨਾਲ ਬਹਿ ਕੇ।
ਬਿਲਕੁਲ,
ਸ਼ਾਨ ਨਾਲ। ਹਾਂ, ਤੇ ਫਿਰ ਇੰਨਾ ਤੇ ਕਰਨਾ ਹੀ ਪੈਂਦਾ ਅੱਜ ਕੱਲ੍ਹ। ਚੰਗੇ ਘਰਾਂ 'ਚ ਬੱਚੇ ਵਿਆਹਣ ਲਈ ਭੈਣ ਜੀ ਇੰਨਾ ਖਰਚਾ ਕਰਨਾ ਹੀ ਪੈਂਦਾ।
ਮੰਨ ਲਓ ਕਿ 40-50 ਲੱਖ ਤੱਕ ਆਪਾਂ ਪਹੁੰਚ ਜਾਂਦੇ, ਹੈ ਨਾ?
ਹਾਂ, ਇੰਨਾ ਕੁ ਤੇ ਲੱਗਦਾ ਹੀ ਲੱਗਦਾ ਅੱਜ ਕੱਲ੍ਹ।
ਪਰ ਭੈਣ ਜੀ, ਮੈਂ ਤਾਂ 40-50 ਲੱਖ ਨੂੰ ਕੁਝ ਸਮਝਣ ਨਹੀਂ ਡਈ ਜੇ।
ਅੱਛਾ, ਤੁਸੀਂ ਜ਼ਿਆਦਾ ਕਰਨਾ ਹੈ?
ਭੈਣ ਜੀ, ਮੈਂ ਤਾਂ ਤੁਹਾਨੂੰ ਕਰੋੜਾਂ ਰੁਪਈਆ ਦੇਣਾ, ਕਰੋੜਾਂ ਰੁਪਈਆ।
ਓਹੋ, ਕੀ ਮਤਲਬ ਸਾਰਾ ਕੁਝ ਤੂੰ ਕਿਰਨ ਨੂੰ ਦੇ ਦੇਣਾ ਹੈ?
ਲੈ।
ਹਾਂ।
ਭੈਣ ਜੀ, ਤੁਹਾਨੂੰ ਨਹੀਂ ਪਤਾ?
ਮੈਨੂੰ ਤੇ ਪਤਾ ਹੀ ਨਹੀਂ ਇਸ ਗੱਲ ਦਾ। ਹਾਏ ਕੋਈ ਗੱਲ ਖੋਲ੍ਹੀ ਨਹੀਂ ਕਦੀ ਕਿ ਅਸੀਂ ਜਿੰਨੀ ਪ੍ਰਾਪਰਟੀ ਸਾਰੀ ਕਿਰਨ ਨੂੰ ਦੇ ਦੇਣੀ ਹੈ। ਇਹ ਤੇ ਬੜੀ ਖੁਸ਼ੀ ਦੀ ਗੱਲ ਹੈ।
ਭੈਣ ਜੀ, ਵੇਖ ਲਓ, ਸਾਰਾ ਕੁਝ ਦੇ ਦੇਣਾ।
ਹਾਂ।
ਹੈ ਨਾ?
ਹਾਂ, ਕਿਉਂ ਨਹੀਂ ਫਿਰ? ਇੱਕੋ ਇੱਕ ਧੀ ਹੈ ਤੁਹਾਡੀ ਤੇ ਦਿਓਗੇ ਹੀ, ਇਹ ਤੇ ਕਿਹੜੀ ਗੱਲ? ਉਹਦੇ ਨਾਂ ਦਾ ਹੀ ਹੈ ਸਾਰਾ ਕੁਝ।
ਦੇ ਦਿੱਤਾ।
ਅੱਛਾ।
ਉਹਦੇ ਅਕਾਊਂਟ ਦੇ ਵਿੱਚ ਟਕ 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 ਕਰਕੇ ਪੈਸੇ ਡਿੱਗਣੇ ਆ। ਜਦੋਂ ਵੀ ਨਾ ਟਿਕ ਕਰਕੇ ਮੈਸੇਜ ਆਇਆ ਕਰਨਾ।
ਠੀਕ ਹੈ, ਮਤਲਬ ਅਕਾਊਂਟ ਵਿੱਚ ਪਾਓਗੇ ਉਹਦੇ? ਹੈਂ?
ਹਾਂਜੀ ਭੈਣ ਜੀ।
ਵਾਹ।
ਮੇਰੀ ਗੱਲ ਸੁਣ ਲਓ ਭੈਣ ਜੀ।
ਹਾਂਜੀ।
ਉਹਨੂੰ ਜਿਹੜੀਆਂ ਚੀਜ਼ਾਂ, ਗੱਡੀਆਂ ਹੋ ਗਈਆਂ, ਆੜੇ ਤੁਸੀਂ ਨੋਗੇ ਕਹਿਣ ਡਏ ਜੇ, ਇਹ ਕੁਝ ਨਹੀਂ ਜੇ ਮੈਂ ਦੇਣਾ।
ਅੱਛਾ, ਕੁਝ ਨਹੀਂ ਦੇਣਾ?
ਨਾ ਭੈਣ ਜੀ।
ਅੱਛਾ ਭੈਣ ਜੀ, ਤੁਸੀਂ ਕੈਸ਼ ਦੇਣਾ। ਮੈਂ ਕਹਿੰਦੀ ਫਿਰ ਬਹੁਤ ਹੀ ਵਧੀਆ ਵਿਆਹ ਹੋਣਾ ਜੇ। ਦੇਖੋ, ਤੁਸੀਂ ਨੋਗੇ ਵੀ ਦੇ ਦੇਣੇ, ਵੱਡੀਆਂ ਚੀਜ਼ਾਂ ਵੀ ਦੇ ਦੇਣੀਆਂ ਤੇ ਕੈਸ਼ ਵੀ ਇੰਨਾ ਦੇਣਾ, ਹੋਰ ਉੱਥੇ ਕਿਹੜੀ ਗੱਲ ਦੀ ਕਮੀ ਰਹਿ ਗਈ? ਸਾਰਾ ਕੁਝ ਤੇ ਬੱਚਿਆਂ ਦਾ ਬਣ ਗਿਆ, ਬਾਕੀ ਹੋਰ ਕੀ ਚਾਹੀਦਾ? ਵਿਆਹ ਬੜਾ ਟੌਪ ਦਾ ਹੋਣਾ ਜੀ, ਜਿਸ ਤਰ੍ਹਾਂ ਤੁਸੀਂ ਦੱਸਦੇ ਪਏ ਹੋ।
ਭੈਣ ਜੀ, ਵਿਆਹ ਤਾਂ ਮੈਂ ਤੁਹਾਡੇ ਹਿਸਾਬ ਨਾਲ ਨਹੀਂ ਕਰਨਾ, ਵਿਆਹ ਤੇ ਕਰਨਾ ਜੇ ਹੁਣ ਮੈਂ ਕੁੜੀ ਦਾ ਆਪਣੇ ਹਿਸਾਬ ਦਾ। ਮੈਂ ਤੁਹਾਨੂੰ ਦੱਸਾਂ।
ਆਪਣੇ ਹਿਸਾਬ ਦਾ? ਉਹ ਕਿਹੜਾ ਹਿਸਾਬ ਹੁੰਦਾ?
ਭੈਣ ਜੀ, ਇਹ ਜਿਹੜੀਆਂ ਤੁਸੀਂ ਮੈਨੂੰ ਚੀਜ਼ਾਂ ਗਿਣਾਈ ਜਾਣ ਡੇ ਜੇ, ਇਹ ਤੁਹਾਨੂੰ ਜਰਾ ਜਿੰਨਾ ਨਹੀਂ ਹੋਇਆ ਇੱਕ ਵਾਰੀ ਸੋਚਣ ਲੱਗਿਆਂ ਕਿ ਮੈਨੂੰ ਕੀ ਨਾ ਕਦੇ ਆਹ ਦਵੋ, ਉਹ ਦਵੋ, ਤੁਸੀਂ ਸਿੱਧਾ ਹੀ ਮੇਰੇ ਘਰ ਆ ਕੇ ਮੈਨੂੰ ਕਹਿਣ ਡੇ ਜੇ। ਸਾਰਿਆਂ ਨਾਲੋਂ ਵੱਡੀ ਦੌਲਤ ਮੈਂ ਆਪਣੀ ਧੀ ਨੂੰ ਦਿੱਤੀ ਆ, ਪੜ੍ਹਾ ਲਿਖਾ ਕੇ, ਉਹਨੂੰ ਨੌਕਰੀ ਤੇ ਲਵਾ ਕੇ। 70,000 ਰੁਪਈਆ ਮੇਰੀ ਧੀ ਨੌਕਰੀ ਦਾ ਲੈਣ ਡਈ ਆ, ਤਨਖਾਹ ਲੈਣ ਡਈ 70,000 ਰੁਪਈਆ। ਤੇ ਹਰ ਮਹੀਨੇ ਉਹਦੇ ਅਕਾਊਂਟ 'ਚ ਨਹੀਂ ਜਾਣੇ, ਉਹ ਤੁਹਾਡੇ ਹੀ ਘਰੇ ਜਾਣੇ ਆ, ਮੇਰੇ ਘਰ ਨਹੀਂ ਆਣੇ। ਤੇ ਉਲਟ ਤੁਸੀਂ ਘਰ ਆ ਕੇ ਮੈਨੂੰ ਸੁਣਾਣ ਡਏ ਜੇ। ਤੁਸੀਂ ਮੈਨੂੰ ਸੁਣਾਣ ਡਏ ਜੇ, ਉਹਨੂੰ ਗਹਿਣਾ ਵੀ ਪਾਓ, ਉਹਨੂੰ ਨੋਗੇ ਵੀ ਦਵੋ, ਉਹਨੂੰ ਗੱਡੀਆਂ ਵੀ ਦਵੋ। ਭੈਣ ਜੀ, ਚੰਗਾ ਆ ਤੁਸੀਂ ਇਹ ਗੱਲ ਮੇਰੇ ਨਾਲ ਪਹਿਲਾਂ ਕਰ ਲਈ ਆ। ਜੇ ਇਹ ਕਿਤੇ ਗੱਲ ਤੁਸੀਂ ਮੇਰੇ ਨਾਲ ਵਿਆਹ ਵਾਲੇ ਦਿਨ ਵੀ ਕਿਤੇ ਮੇਰੇ ਨਾਲ ਕਰਦੇ ਨਾ, ਮੈਂ ਆਪਣੀ ਧੀ ਨੂੰ ਉੱਥੋਂ ਹੀ ਵਾਪਸ ਲੈ ਆਣਾ ਸੀ। ਮੈਂ ਕਦੀ ਨਹੀਂ ਸੀ ਉੱਥੇ ਰਿਸ਼ਤਾ ਕਰਨਾ। ਤੇ ਤੁਸੀਂ ਕਿਸ ਤਰ੍ਹਾਂ ਜੱਜਮੈਂਟ ਕਰ ਲਈ ਭੈਣ ਜੀ ਕਿ ਮੈਂ ਤੁਹਾਨੂੰ ਇੰਨਾ ਤੁਹਾਡੇ ਆਖੇ ਲੱਗੂੰਗੀ? ਫਿਰ ਇੰਜ ਕਰੋ, ਮੈਂ ਲੱਗ ਜਾਨੀ ਤੁਹਾਡੇ ਹਰ ਚੀਜ਼ ਦੇ ਆਖੇ, ਤੇ ਜਿਹੜੀ ਕੁੜੀ ਦੀ ਤਨਖਾਹ ਹੋਊਗੀ ਨਾ, ਉਹ ਫਿਰ ਮੇਰੇ ਅਕਾਊਂਟ 'ਚ ਆਊਗੀ। ਉਹ ਕੁੜੀ ਤਨਖਾਹ ਹਰ ਮਹੀਨੇ ਇੱਧਰ ਦਊਗੀ। ਤੁਸੀਂ ਚੰਗੇ ਜੇ, ਤਨਖਾਹ ਵੀ ਤੁਸੀਂ ਕੁੜੀ ਦੀ ਖਾਣੀ ਆ ਤੇ ਨਾਲ ਤੁਸੀਂ ਡਿਮਾਂਡ ਵੀ ਰੱਖਦੇ ਜੇ 20-30 ਲੱਖ ਰੁਪਈਆ ਵੀ ਲਾਉਣ। ਇਹ ਕਿੱਧਰ ਦੀ ਗੱਲ ਹੋਈ? ਜਿਹੜਾ ਹਰ ਮਹੀਨੇ ਕੁੜੀ ਦੀ ਤਨਖਾਹ ਜਾਣੀ, ਉਹ ਤੁਹਾਡੇ ਅਕਾਊਂਟ 'ਚ ਹੀ ਜਾਣੀ ਹੈ ਨਾ। ਕੁੜੀ ਮੇਰੀ ਨੇ ਉਹ ਤੁਹਾਡੇ ਘਰ ਹੀ ਵਰਤਣੀ ਆ, ਤੁਹਾਡੇ ਮੁੰਡੇ ਨੂੰ ਹੀ ਦੇਣੀ ਆ, ਤੁਹਾਡੇ ਟੱਬਰ ਨੂੰ ਹੀ ਦੇਣੀ ਆ। ਉਹਨੇ ਇਹ ਨਹੀਂ ਕਹਿਣਾ ਕਿ ਮੈਂ ਆਪਣੀ ਮਾਂ ਨੂੰ ਦੇ ਕੇ ਆਵਾਂ, ਆਪਣੇ ਪਿਓ ਨੂੰ ਦੇ ਕੇ ਆਵਾਂ, ਆਪਣੇ ਭਰਾਵਾਂ ਨੂੰ ਦੇ ਕੇ ਆਵਾਂ। ਤੇ ਜੇ ਕਿਤੇ ਭੁੱਲ ਭੁਲੇਖੇ ਉਸ ਕੁੜੀ ਨੇ ਸਾਲ ਛਮਾਹੀ ਕੋਸ਼ਿਸ਼ ਕੀਤੀ, ਮਾਂ ਦੀ ਐਨੀਵਰਸਰੀ ਆ, ਭਰਾ ਦੀ ਐਨੀਵਰਸਰੀ ਜਾਂ ਗਿਫਟ ਦੇਣਾ, ਤੇ ਉਸ ਵਕਤ ਤੁਹਾਡੇ ਵਰਗੀਆਂ ਸੱਸਾਂ ਦਾ ਮੂੰਹ ਬਣ ਜਾਣਾ ਕਿ ਤਨਖਾਹ ਉੱਧਰ ਦੇਈ ਜਾਂਦੀ ਹੈ। ਹੁਣ ਆਪਾਂ ਉੱਧਰ ਵੀ ਵੇਖ ਲਈਏ, ਭੈਣ ਜੀ ਸੋਚਣ ਲੱਗ ਪਏ ਵੀ ਕੀ ਕਹੀਏ।
ਨਹੀਂ, ਮੈਂ ਅੱਗੋਂ ਬਣਾਉਂਦੀ ਵੀ ਸੀ।
ਹਾਂ, ਨਾ, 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 ਬਸ, ਬਸ ਜੀ, ਬਸ।
ਨਹੀਂ, ਗੱਲ ਨਹੀਂ, ਮੈਂ ਕਹਿੰਦੀ ਭੈਣ ਜੀ, ਤੁਸੀਂ ਤੇ ਮੇਰੀ ਅੱਖਾਂ ਹੀ ਖੋਲ੍ਹ ਦਿੱਤੀਆਂ।
ਹਾਂ, ਅੱਖਾਂ ਹੁਣ।
ਇੰਨੀ ਵਧੀਆ ਸ਼ਿਕਸ਼ਾ ਤੁਸੀਂ ਕੁੜੀ ਨੂੰ ਤੇ ਇੰਨੀ ਪੜ੍ਹਾਈ ਲਿਖਾਈ, ਤੇ ਮੈਨੂੰ ਤਾਂ ਅਕਲ ਹੀ ਨਹੀਂ ਆਈ ਹੈ ਤੁਹਾਨੂੰ ਕਹਿਣ ਲੱਗਿਆ।
ਭੈਣ ਜੀ, ਬੜੇ ਜਾਣੇ ਆਪਾਂ ਇਹਨਾਂ ਨਾਲ ਗੱਲ। ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਭੈਣ ਜੀ ਸੀਰੀਅਸ ਹੋ ਗਏ ਸੀ।
ਹਾਂ, ਨਹੀਂ, ਮੈਂ ਹੀ ਸੋਚਦੀ
ਬਿਲਕੁਲ ਸਹੀ ਗੱਲ ਹੈ ਜੀ, ਕਈ ਇਸ ਤਰ੍ਹਾਂ ਹੀ। ਬਿਲਕੁਲ ਭੈਣ ਜੀ, ਸਹੀ।
ਅਕਾਊਂਟ 'ਚ ਸਾਡੇ ਹੀ ਆ, ਘਰ 'ਚ ਆਣੇ ਆ।
ਪੈਸੇ।
ਉਹੀ ਮੈਂ ਕਹਿਣ ਲੱਗੀ ਸੀ ਨਾ।
ਕਰਦੇ ਕਿ ਕੁੜੀ ਨੌਕਰੀ ਕਰਦੀ ਹੈ ਜੀ, ਕੁੜੀ ਦਾ ਵਿਆਹ ਚੰਗਾ ਕਰੋ, ਗੱਡੀਆਂ ਦਵੋ, ਤੇ ਬਾਅਦ ਵਿੱਚੋਂ ਭੈਣ ਜੀ ਫਿਰ
ਨਹੀਂ, ਗਲਤ ਗੱਲ ਹੈ, ਗੱਲ ਸਹੀ ਹੈਗੀ ਬਿਲਕੁਲ। ਫਿਰ ਕਾਹਦਾ ਦੇਣਾ ਸਮਾਨ? ਅਕਾਊਂਟ 'ਚ ਜਾਣੀ ਹੈ ਕੁੜੀ, ਤੁਹਾਡੇ ਘਰ 'ਚ ਜਾਣੇ ਆ ਪੈਸੇ। 70,000 ਥੋੜ੍ਹਾ ਨਹੀਂ ਹੁੰਦਾ। ਜਿੰਨੀਆਂ ਮਰਜ਼ੀ ਚੀਜ਼ਾਂ ਖਰੀਦੀ ਜਾਓ ਉਹਦੇ ਨਾਲ।
ਇਹ ਤਾਂ ਆਪਾਂ ਇੱਕ ਟੌਪਿਕ ਲਿਆ 70,000, ਇਹਦੇ 'ਚ 30,000 ਵੀ ਹੋ ਸਕਦਾ ਹੈ।
ਹਾਂ, 50 ਵੀ ਹੋ ਸਕਦਾ।
1.5 ਲੱਖ ਵੀ ਹੋ ਸਕਦਾ।
ਹੋ ਸਕਦਾ।
ਉਹ ਸਾਰਾ ਕੁਝ ਤੁਹਾਡੇ ਘਰੇ ਆਉਣਾ।
ਤੁਹਾਡੇ ਘਰ 'ਚ ਹੀ ਜਾਣਾ।
ਸਗੋਂ ਮੈਂ ਚਾਹੁੰਦੀ ਹਾਂ ਕਿ ਜਿਹੜੀਆਂ ਕੁੜੀਆਂ ਨੌਕਰੀ ਕਰਦੀਆਂ ਨਾ, ਤੇ ਉਹਨਾਂ ਦੇ ਵਿਆਹ ਸਿੰਪਲ ਹੀ ਹੋਣੇ ਚਾਹੀਦੇ।
ਸਿੰਪਲ ਹੋਣੇ ਚਾਹੀਦੇ, ਵਾਕਈ ਸਿੰਪਲ ਹੋਣੇ ਚਾਹੀਦੇ। ਡਿਮਾਂਡ ਕਰਨੀ ਨਹੀਂ ਚਾਹੀਦੀ ਸਹੁਰਿਆਂ ਨੂੰ ਕਿਸੇ ਗੱਲ ਦੀ।
ਹੈ ਨਾ? ਤੇ ਉਹ ਜਾਂ ਤਾਂ ਫਿਰ ਇਹ ਗੱਲ ਹੈ, ਜੇ ਤੁਸੀਂ ਡਿਮਾਂਡ ਰੱਖਦੇ, ਤੁਹਾਨੂੰ ਆਸ ਆ ਕਿ ਵਿਆਹ ਵਧੀਆ ਢੰਗ ਨਾਲ ਹੋਣਾ ਚਾਹੀਦਾ, ਤੇ ਫਿਰ ਤੁਸੀਂ ਜਿਹੜੀ ਉਹਦੀ ਤਨਖਾਹ ਤੇ ਤੁਹਾਡਾ ਕੋਈ ਹੱਕ ਨਹੀਂ।
ਕੋਈ ਹੱਕ ਨਹੀਂ, ਵਾਕਈ ਕੋਈ ਹੱਕ ਨਹੀਂ।
ਤੇ ਬਾਕੀ ਜੇ ਤੁਹਾਨੂੰ ਸਾਡਾ ਇਹ ਮੈਸੇਜ ਚੰਗਾ ਲੱਗਾ ਹੋਵੇ
ਲੱਗੇਗਾ ਹੀ ਲੱਗੇਗਾ, ਚੰਗਾ ਲੱਗੇਗਾ।
ਲਾਈਕ, ਸ਼ੇਅਰ, ਕਮੈਂਟ ਕਰਿਓ ਜੀ ਤੇ ਇਹਨੂੰ ਸ਼ੇਅਰ ਵੀ ਕਰਿਓ, ਚੈਨਲ ਨੂੰ subscribe ਵੀ ਜ਼ਰੂਰ ਕਰਿਓ ਜੀ। ਤੇ ਬਾਕੀ ਸਾਨੂੰ ਦੱਸਿਆ ਜ਼ਰੂਰ ਕਰੋ ਜੀ ਮੈਸੇਜ ਰਾਹੀਂ ਕਿ ਤੁਹਾਨੂੰ ਸਾਡੀਆਂ ਸਟੋਰੀਆਂ ਕਿਸ ਤਰ੍ਹਾਂ ਦੀਆਂ ਲੱਗਦੀਆਂ। ਬਾਕੀ ਉਹਨਾਂ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਿ ਜਿਹੜੇ ਸਾਨੂੰ ਕਹਿੰਦੇ ਨੇ ਕਿ ਤੁਸੀਂ ਸਾਨੂੰ ਇੱਕ ਸਾਡੇ ਸਾਹਮਣੇ ਇੱਕ ਨਵਾਂ ਮੈਸੇਜ ਲੈ ਕੇ ਆਂਦੇ ਜੇ, ਤੁਸੀਂ ਦੁਨੀਆ ਨੂੰ ਚੰਗੀ ਸੋਚ ਦਿੰਦੇ ਜੇ, ਦਿਮਾਗ ਉਹਨਾਂ ਦੇ ਵਿੱਚ ਚੰਗੀਆਂ ਗੱਲਾਂ ਆਉਂਦੀਆਂ। ਇਹ ਨਹੀਂ ਕਿ ਉਹਨਾਂ ਦੇ ਦਿਮਾਗ 'ਚ ਨਹੀਂ ਆਉਂਦੀਆਂ, ਪਰ ਇੱਕ ਮੋਟੀਵੇਸ਼ਨ ਮਿਲਦੀ ਹੈ ਜਦੋਂ ਕਿਸੇ ਦੇ ਮੂੰਹੋਂ ਗੱਲ ਸੁਣ ਕੇ ਜੀ, ਹੈ ਨਾ ਭੈਣ ਜੀ? ਤੇ ਬੜੇ ਬੜੇ
ਅੱਗੇ ਲਈ ਆਈਡੀਆ ਆਂਦਾ ਉਹਨਾਂ ਨੂੰ ਵੀ ਅਸੀਂ ਇਸ ਤਰ੍ਹਾਂ ਕਰਨਾ ਆਪਣੇ ਬੱਚਿਆਂ ਨਾਲ। ਜੇ ਸਾਡਾ ਬੱਚਾ ਜੌਬ ਕਰਦਾ ਤੇ ਇਸ ਤਰ੍ਹਾਂ ਕਰਨਾ ਪਿਆ। ਅਗਲੇ ਡਿਮਾਂਡ ਬਿਲਕੁਲ ਨਹੀਂ ਮੰਨਣੀ।
ਬਿਲਕੁਲ ਚਾਹੀਦਾ ਹੀ ਨਹੀਂ ਜੀ ਇਸ ਤਰ੍ਹਾਂ ਡਿਮਾਂਡ ਕਰਨੀ। ਦੱਸਿਓ ਜ਼ਰੂਰ ਇਹਦੇ ਵਿੱਚ ਕਿ ਤੁਹਾਨੂੰ ਇਹ ਸਾਡਾ ਸੁਝਾਅ ਕਿਸ ਤਰ੍ਹਾਂ ਦਾ ਲੱਗਾ। ਤੇ ਬਾਕੀ ਜੀ ਆਪਾਂ ਰਲ ਮਿਲ ਕੇ, ਇਕੱਲੇ ਸਾਡੇ ਨਾਲ ਨਹੀਂ ਜੀ ਕੁਝ ਵੀ ਹੋਣਾ, ਜੇ ਤੁਸੀਂ ਵੀ ਸਾਡਾ ਸਾਥ ਦਿਓਗੇ ਤੇ ਸਾਡਾ ਸਮਾਜ ਬਹੁਤ ਵਧੀਆ ਹੋਏਗਾ।
ਵਧੀਆ ਹੋਏਗਾ।
ਅੱਗੇ ਵੀ ਵਧੀਆ ਤੇ ਬਾਬਾ ਜੀ ਦੀ ਕਿਰਪਾ ਨਾਲ ਹੋਰ Thank you so much ਜੀ।
ਵਧੀਆ ਹੋਏਗਾ।
Thank you.
Thank you.